ਇਹ ਮੀਟਿੰਗ ਜੀ, ਜਤਿੰਦਰ ਮਸੀਹ ਗੋਰਵ ਜੀ ਆ ਰਹੇ ਨੇ 12 ਤਰੀਕ ਨੂੰ, ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ। ਉਹਨਾਂ ਦੇ ਨਾਲ ਜੋ ਵੀ ਸਾਡੇ ਮਸਲੇ ਮੁੱਦੇ ਹੋਣਗੇ, ਅਸੀਂ ਉਹਨਾਂ ਦੇ ਸਾਹਮਣੇ ਰੱਖਾਂਗੇ। ਜੋ ਵੀ ਸਾਡੇ ਚਰਚਸ ਨੂੰ ਪ੍ਰੋਬਲਮ ਆ ਰਹੀਆਂ ਜਾਂ ਸਾਡੀ ਮਸੀਹੀ ਕਮਿਊਨਿਟੀ ਨੂੰ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਨਾਲ ਰਿਲੇਟਡ ਸਾਰੇ ਮੁੱਦੇ ਹੀ ਅਸੀਂ ਉੱਥੇ ਰੱਖਾਂਗੇ।
ਕਈ ਕ੍ਰਿਸਚਨ ਕਮਿਊਨਿਟੀ ਦੇ, ਕਈ ਬੋਧੀ ਭਾਈਚਾਰੇ ਦੇ, ਕਈ ਇਸਲਾਮ ਧਰਮ ਦੇ ਜਾਂ ਕਈ ਵੀ ਹੋਰ ਵੀ ਜੈਨੀ ਧਰਮ ਦੇ ਜਿੰਨੇ ਵੀ ਲੋਕ ਨੇ, ਆਪਣੇ ਆਪਣੇ ਮੁੱਦੇ ਲੈ ਕੇ ਉੱਥੇ ਪਹੁੰਚ ਰਹੇ ਨੇ। ਤਾਂ ਮੈਨੂੰ ਜਿੱਦਾਂ ਹੀ ਪਤਾ ਲੱਗਿਆ ਤਾਂ ਮੈਂ ਵੀ ਇੱਥੇ ਪਹੁੰਚਿਆ।
ਮਿਨੋਰਿਟੀਜ਼ ਦੇ ਨਾਲ ਜਿੰਨੇ ਵੀ ਭਾਈਚਾਰਾ ਜੁੜਦਾ, ਉਹਨਾਂ ਦੇ ਮੁੱਦੇ ਉਹਨਾਂ ਤੇ ਡਿਸਕਸ ਕੀਤੀ ਗਈ ਕਿ ਅਸੀਂ 12 ਤਰੀਕ ਨੂੰ ਅਸੀਂ ਮੁੱਦਿਆਂ ਨੂੰ ਲੈ ਕੇ ਚੇਅਰਮੈਨ ਸਾਹਿਬ ਜੀ ਦੇ ਕੋਲ ਜਾਣਾ, ਜੋ ਡੀਸੀ ਦਫ਼ਤਰ ਦੇ ਵਿੱਚ ਆ ਰਹੇ ਨੇ।
ਜੀ ਸਰ, ਜਿਹੜੀ ਅੱਜ ਮੀਟਿੰਗ ਹੋਈ ਹੈ, ਕਾਹਦੀ ਮੀਟਿੰਗ ਹੋਈ ਹੈ, ਕਿਸ?
ਇਹ ਮੀਟਿੰਗ ਜੀ, ਜਤਿੰਦਰ ਮਸੀਹ ਗੋਰਵ ਜੀ ਆ ਰਹੇ ਨੇ 12 ਤਰੀਕ ਨੂੰ, ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ। ਉਹਨਾਂ ਦੇ ਨਾਲ ਜੋ ਵੀ ਸਾਡੇ ਮਸਲੇ ਮੁੱਦੇ ਹੋਣਗੇ, ਅਸੀਂ ਉਹਨਾਂ ਦੇ ਸਾਹਮਣੇ ਰੱਖਾਂਗੇ।
ਠੀਕ ਹੈ। ਕਿੱਦਾਂ ਦੇ ਮੁੱਦੇ ਨੇ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਜਾਣਗੇ ਤੇ ਕੀ ਇਹਨਾਂ ਦਾ ਹੱਲ ਨਿਕਲੂ?
ਇਹਨਾਂ ਦਾ ਹੱਲ ਤਾਂ ਸਰਕਾਰ ਦੱਸੂਗੀ, ਪਰ ਜੋ ਵੀ ਸਾਡੇ ਚਰਚਸ ਨੂੰ ਪ੍ਰੋਬਲਮ ਆ ਰਹੀਆਂ ਜਾਂ ਸਾਡੀ ਮਸੀਹੀ ਕਮਿਊਨਿਟੀ ਨੂੰ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਨਾਲ ਰਿਲੇਟਡ ਸਾਰੇ ਮੁੱਦੇ ਹੀ ਅਸੀਂ ਉੱਥੇ ਰੱਖਾਂਗੇ ਜੀ।
ਜਿਹੜੀ ਇਹ ਮੀਟਿੰਗ ਹੋਣੀ, ਇਹਦੇ ਵਿੱਚ ਇਕੱਲੇ ਕ੍ਰਿਸਚਨਸ ਦੇ ਮੁੱਦੇ ਰੱਖੇ ਜਾਣਗੇ ਕਿ ਹੋਰ ਵੀ?
ਨਹੀਂ, ਦੂਸਰੇ ਵੀ ਰੱਖੇ ਦੂਸਰੇ ਵੀ ਰੱਖੇ ਜਾਣਗੇ, ਦੂਸਰੀ ਕਮਿਊਨਿਟੀਜ਼ ਦੇ ਵੀ ਰੱਖੇ ਜਾਣਗੇ।
ਇਹ ਮੀਟਿੰਗ ਕਦੋਂ ਤੇ ਕਿੱਥੇ?
12 ਤਰੀਕ ਨੂੰ ਹੈ ਜੀ, ਤੇ 12 ਵਜੇ ਤੋਂ ਲੈ ਕੇ 3 ਵਜੇ ਤੱਕ।
ਠੀਕ ਹੈ।
ਤੇ ਡੀਸੀ ਆਫਿਸ ਫਿਲਹਾਲ ਇਨਫੋਰਮੇਸ਼ਨ ਆਈ ਹੈ ਜੀ।
ਠੀਕ ਹੈ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਲੁਧਿਆਣਾ ਈਸਟ ਪਾਸਟਰ ਐਸੋਸੀਏਸ਼ਨ ਦਾ। ਤੇ ਸਾਨੂੰ ਪਤਾ ਲੱਗਿਆ ਕਿ ਸਾਡੇ ਪੰਜਾਬ, ਸਾਡੇ ਲੁਧਿਆਣੇ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਇਨਫੋਰਮੇਸ਼ਨ ਆਈ ਹੈ ਕਿ ਸਾਡੇ ਪੰਜਾਬ ਦੇ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਜਤਿੰਦਰ ਗੌਰਵ ਜੀ ਪਹੁੰਚ ਰਹੇ ਨੇ। ਤਾਂ ਕਈ ਕ੍ਰਿਸਚਨ ਕਮਿਊਨਿਟੀ ਦੇ, ਕਈ ਬੋਧੀ ਭਾਈਚਾਰੇ ਦੇ, ਕਈ ਇਸਲਾਮ ਧਰਮ ਦੇ ਜਾਂ ਕਈ ਵੀ ਹੋਰ ਵੀ ਜੈਨੀ ਧਰਮ ਦੇ ਜਿੰਨੇ ਵੀ ਲੋਕ ਨੇ, ਆਪਣੇ ਆਪਣੇ ਮੁੱਦੇ ਲੈ ਕੇ ਉੱਥੇ ਪਹੁੰਚ ਰਹੇ ਨੇ। ਤਾਂ ਮੈਨੂੰ ਜਿੱਦਾਂ ਹੀ ਪਤਾ ਲੱਗਿਆ ਤਾਂ ਮੈਂ ਵੀ ਇੱਥੇ ਪਹੁੰਚਿਆ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕ੍ਰਿਸਚਨ ਕਮਿਊਨਿਟੀ ਦਾ ਕਿ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਮੀਟਿੰਗ ਦੇ ਵਿੱਚ ਬੁਲਾਇਆ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਜਤਿੰਦਰ ਮਸੀਹ ਗੋਰਵ ਜੀ ਨੇ ਲੋਕਾਂ ਦੀ ਮੁਸ਼ਕਿਲਾਂ ਦਾ ਹੱਲ ਕਰਦੇ ਨੇ। ਮੇਰਾ ਇੱਕ ਛੋਟਾ ਜਿਹਾ ਮੁੱਦਾ ਮੈਂ ਇਹਨਾਂ ਦੇ ਅੱਗੇ ਰੱਖਿਆ ਕਿ ਮੇਰੇ ਬੇਟੇ ਨੂੰ ਜਿਹੜਾ ਨਜਾਇਜ਼ ਫਸਾਇਆ ਗਿਆ, ਉਹਦੇ ਉੱਤੇ ਕੋਈ ਵੀ ਝੂਠਾ ਕੇਸ ਪਾਇਆ ਗਿਆ, ਕੋਈ SHO ਸਾਹਿਬ ਜਾਂ ਕੋਈ IO, ਜੋ ਵੀ ਉਹਨਾਂ ਨੂੰ ਤੰਗ ਕੀਤਾ ਗਿਆ ਜਾਂ ਮਾਰਨ ਦੀ ਧਮਕੀ ਦਿੱਤੀ ਗਈ ਜਾਂ ਹਵਾਲਾਤ 'ਚ ਬੰਦ ਕਰ ਦਿਆਂਗੇ, ਕੁਝ ਵੀ ਐਸੀਆਂ ਧਮਕੀਆਂ ਦੇ ਕੇ ਉਹਦੇ ਤੇ ਝੂਠਾ ਕੇਸ ਬਣਾ ਕੇ ਅੰਦਰ ਕੀਤਾ ਗਿਆ। ਮੈਨੂੰ ਇਹਨਾਂ ਨੇ ਪੂਰਾ ਆਸ਼ਵਾਸਨ ਦਵਾਇਆ ਕਿ ਤੁਸੀਂ ਸਾਡੇ ਨਾਲ ਇਸ ਮੁੱਦੇ ਨੂੰ ਲੈ ਕੇ ਪਹੁੰਚੋ, ਉਹਨੂੰ ਅਸੀਂ ਜ਼ਰੂਰ ਇਸ ਜਾਣੀ ਕਿ ਮੁੱਦੇ ਦੇ ਵਿੱਚੋਂ, ਇਸ ਕੇਸ ਦੇ ਵਿੱਚੋਂ ਬਾਹਰ ਕਢਾਵਾਂਗੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਲੁਧਿਆਣਾ ਈਸਟ ਪਾਸਟਰ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਮੈਨੂੰ ਇਹ ਆਸ਼ਵਾਸਨ ਦਿੱਤਾ ਤੇ ਮੈਂ ਇਸ ਮੁੱਦੇ ਨੂੰ ਲੈ ਕੇ ਇੱਥੇ ਪਹੁੰਚਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਸਾਰਿਆਂ ਨੇ, ਸਾਰੇ ਪਾਸਟਰ ਸਾਹਿਬਾਨਾਂ ਨੇ ਤੇ ਬਾਬਾ ਜੀ ਨੇ, ਅਸੀਂ ਸਾਰਿਆਂ ਨੇ ਮੀਟਿੰਗ ਕੀਤੀ ਆ। 12 ਤਰੀਕ ਨੂੰ ਚੇਅਰਮੈਨ ਜਤਿੰਦਰ ਮਸੀਹ ਗੌਰਵ ਜੀ ਲੁਧਿਆਣੇ ਆ ਰਹੇ ਆ ਤੇ ਅੱਜ ਖਾਸ ਕਰਕੇ ਸਾਰੇ ਦੇ ਜਿੰਨੇ ਵੀ ਮੁੱਦੇ ਆ, ਕ੍ਰਿਸਚਨ ਭਾਈਚਾਰੇ ਦੇ ਤੇ ਮੁਸਲਿਮ ਭਾਈਚਾਰੇ ਦੇ ਤੇ ਘੱਟ ਗਿਣਤੀ ਵਿੱਚ ਜਿੰਨੇ ਵੀ ਭਾਈਚਾਰੇ ਆਉਂਦੇ ਆ, ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਆ ਕਿ ਆਪਣੀ ਸਾਰੇ ਸਮੱਸਿਆਵਾਂ ਨੂੰ ਲੈ ਕੇ DC ਦਫ਼ਤਰ ਪਹੁੰਚੋ ਕਿ ਤੁਹਾਡੀ ਸਾਰੇ ਦੀ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਸਾਰਿਆਂ ਨੂੰ ਜੈ ਮਸੀਹ ਦੀ।
ਸਾਰਿਆਂ ਨੂੰ ਜੈ ਮਸੀਹ ਕੀ। ਅੱਜ ਲੁਧਿਆਣਾ ਪਾਸਟਰ ਐਸੋਸੀਏਸ਼ਨ ਵੱਲੋਂ, ਬਾਬਾ ਜੀ ਵੱਲੋਂ ਔਰ ਸਾਰੇ ਪਾਸਟਰ ਸਾਹਿਬਾਨਾਂ ਵੱਲੋਂ ਇੱਕ ਖਾਸ ਮੀਟਿੰਗ ਕੀਤੀ ਗਈ, ਜਿਹਦੇ ਵਿੱਚ 12 ਤਰੀਕ ਨੂੰ ਜੋ ਮਿਨੋਰਿਟੀ ਕਮਿਸ਼ਨ ਦੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਜੀ ਆ ਰਹੇ ਨੇ, ਜੋ ਜੋ ਮੁੱਦੇ ਨੇ ਚਰਚਿਸ ਦੇ, ਜੋ ਜੋ ਮੁੱਦੇ ਨੇ ਲੋਕਾਂ ਦੇ, ਮਿਨੋਰਿਟੀਜ਼ ਦੇ ਨਾਲ ਜਿੰਨੇ ਵੀ ਭਾਈਚਾਰਾ ਜੁੜਦਾ ਉਹਨਾਂ ਦੇ ਮੁੱਦੇ, ਉਹਨਾਂ ਤੇ ਡਿਸਕਸ ਕੀਤੀ ਗਈ ਕਿ ਅਸੀਂ 12 ਤਰੀਕ ਨੂੰ ਅਸੀਂ ਮੁੱਦਿਆਂ ਨੂੰ ਲੈ ਕੇ ਚੇਅਰਮੈਨ ਸਾਹਿਬ ਜੀ ਦੇ ਕੋਲ ਜਾਣਾ, ਜੋ DC ਦਫ਼ਤਰ ਦੇ ਵਿੱਚ ਆ ਰਹੇ ਨੇ। ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਉਹਨਾਂ ਦਾ ਟਾਈਮਿੰਗ ਆ। ਤੇ ਤੁਸੀਂ ਵੀ ਜਿੰਨੇ ਜਣੇ ਹੋ, ਤੁਹਾਡਾ ਕੋਈ ਵੀ ਮੁੱਦਾ ਵਾ, ਤੁਸੀਂ ਲੈ ਕੇ ਜ਼ਰੂਰ ਉੱਥੇ ਪਹੁੰਚੋ। ਸਾਰਿਆਂ ਨੂੰ ਜੈ ਮਸੀਹ।